ਇਹਨਾਂ ਨੇਤਰਾਂ ਚੋਂ ਕੁਝ ਝੜਦਾ ਹੈ, ਬੈਰਾਗ ਚ ਰੋ ਕੇ ਹੰਝੂ ਦਾ ਕੋਈ ਰੂਪ ਨੇਤਰਾਂ ਵਿੱਚੋਂ ਜਲ ਵਗਦਾ ਹੈ। ਪਰ ਭਗਤੀ ਔਰ ਸ਼ਕਤੀ ਦੇ ਦੇਣੀ ਕਿਸੇ ਨੂੰ ਨੇਤਰ ਚੋਂ, ਜਾਓ ਨਾਨਕ ਨਜ਼ਰੀ ਨਜ਼ਰ ਨਿਹਾਲ, ਨਜ਼ਰੀ ਨਾ ਨਜ਼ਰ ਕਰਨ ਵਾਲਾ ਜੋ ਪੜ੍ਹ ਕੇ ਤਾਂ ਲੰਘੀ ਜਾਣਾ, ਭੇਦ ਕੌਣ ਦੱਸੂਗਾ? ਇੱਕ ਇੱਕ ਅੱਖਰ ਦੀ ਵਸਤੂ ਕਿੰਨੀਆਂ ਮਾਰਾਂ ਤਾੜਾਂ ਨਾਲ ਮਿਲੀ ਹੈ। ਇਹਨਾਂ ਰਾਹਾਂ ਵਿੱਚ ਰੁਲਦਿਆਂ ਕਿਤਨੇ ਸਮੇਂ ਲੰਘ ਗਏ। ਉਹ ਫਕੀਰਾ ਕਿੱਥੇ ਰਹਿਣਾ ਦੁਨੀਆ ਵਿੱਚ, ਹੁਣ ਬੇਮੁਹਤਾਜ ਕਿਉਂ ਹੋਇਆ? ਤੀਜੇ ਪ੍ਰਮਾਣ 'ਚ ਸੀ। ਤੀਜਾ ਪ੍ਰਮਾਣ ਇੱਕ ਵਸਤੂ ਹੈ, ਇਹਨੂੰ ਫਿਰ ਨਿਸ਼ਾਨੀ ਤੋਰ ਫੇਰ ਤੋਰ ਲਾਂਗੇ, ਮੁੱਕਣ ਵਾਲਾ ਸਾਡਾ ਘੋਲ ਹੈ ਨਹੀਂ ਹੈ, ਬਹੁਤ ਦੂਰ ਹੈ। ਤੁਸੀਂ ਕਹਿੰਦੇ ਹੋ ਬੇਮੁਹਤਾਜੋਂ ਚਲੇ ਜਾਓ, ਪਰੇ ਹੋ ਜਾਓ, ਇੱਥੇ ਰਹਿੰਦੇ ਹੋ, ਭੋਜਨ ਛਕਦੇ ਹੋ, ਸੰਗਤ ਪੰਗਤ ਹੈ, ਬਸਤਰ ਹੈ, ਆਰਾਮ ਹੈ, ਸੁੱਖ ਹੈ, ਫਿਰ ਕੀ ਗੱਲ ਸਾਤੋਂ ਬੇਮੁਹਤਾਜੀ ਕਿਉਂ ਹੈ? ਹਾਂ, ਹਮੀ ਸੇ ਮੁਹੱਬਤ, ਹਮੀ ਸੇ ਨਫ਼ਰਤ। ਇਹਦੇ ਅਰਥ ਸੁਣ ਲੈਣੇ ਕਿਆ ਹੈ, ਕਦੇ ਪੜ੍ਹਿਓ ਕਿਆ ਕੀ ਗੱਲ, ਹੁਣ ਨਫ਼ਰਤ ਕਿਉਂ ਕਰ ਲਈ ਹੈ? ਹਮੀ ਕਦੇ ਪਿਆਰ ਕਰਦੇ ਸੀ ਤੈਨੂੰ, ਹਮੀ ਸੇ ਨਫ਼ਰਤ, ਹਮੀ ਸੇ ਮੁਹੱਬਤ, ਅੱਜ ਆਏ ਇੰਨਾ ਦੋਸ਼, ਕੀ ਗੱਲ ਐ? ਹੁਣ ਹੇ ਫਕੀਰਾ ਕਿੱਥੇ ਰਹਿੰਦੇ ਹੋ? ਫਕੀਰ ਨੇ ਜਵਾਬ ਦਿੱਤਾ ਬੇਮੁਹਤਾਜੀ ਕਿ ਹਮਾਰਾ ਹੈ ਬੇਦੋਸ਼ੋਂ ਕਾ ਖਾਨਾ। ਬੇਦੋਸ਼ ਕੀ ਨੂੰ ਕਹਿੰਦੇ ਆ? ਕੱਲ ਚਾਰ ਅਰਥ ਹੋਏ, ਜਿਉਂਦਿਆਂ ਮਰ ਜਾਣਾ ਹੁੰਦਾ। ਹਮਾਰਾ ਹੈ ਬੇਦੋਸ਼ੋਂ ਕਾ ਖਾਨਾ, ਕਬ ਹੀ ਖਾਊਂ। ਤੇਰੇ ਵਰਗੇ ਰਾਹਾਂ 'ਚ ਰੁਲਦੇ ਰਹਿੰਦੇ ਨੇ, ਸਾਡੇ ਭੋਜਨ ਮਹਾਰਾਜ ਜੀ, ਸਾਡੇ ਆਇਓ, ਸਾਡੇ ਆਇਓ। ਅਸੀਂ ਐ ਦੇਖਦੇ ਰਹਿੰਦੇ ਹਾਂ, ਦੇਖਾਂਗੇ, ਛਕਾਂਗੇ, ਕਦੀ ਆਊ ਸਮਾਂ। ਐ ਰੁਲਦੇ ਦੇਖੇ ਨੇ ਜਿਹੜੇ ਫਕਰ ਫਕੀਰ ਨੇ, ਬੇਦੋਸ਼ ਨੇ ਜਿਹੜੇ, ਉਹਨਾਂ ਨੂੰ ਦੁਨੀਆ ਟੋਲਦੀ ਫਿਰਦੀ, ਉਹ ਰੱਬ ਵੀ ਟੋਲਦਾ ਫਿਰਦਾ, ਸੰਤ ਥਿਆਉਂਦੇ ਨਾ। ਜਿਹੜੇ ਸਾਧੂ ਨੇ ਉਹਨਾਂ ਨੂੰ ਤਾਂ ਰੱਬ ਸੰਤ, ਜਿੱਥੇ ਰੱਬ ਔਰ ਸੰਤ ਦਾ ਕੀ ਕਰਮ ਹੈ? ਸੰਤ ਰੱਬ ਦੇ ਵੰਡ ਵਿਚੋਲੇ, ਸੰਤ ਨਹੀਂ ਥਿਆਉਂਦੇ ਰੱਬ ਵੀ ਟੋਲੇ। ਜਿਹੜੇ ਸੰਤ ਨੇ ਉਹ ਤਾਂ ਥਿਆਉਂਦੇ ਹੀ ਨਹੀਂ, ਰੱਬ ਵੀ ਉਹਨਾਂ ਨੂੰ ਟੋਲਦਾ ਫਿਰਦਾ ਜਿੱਥੇ। ਕੀ ਗੱਲ ਫਿਰ? ਕਬ ਹੀ ਖਾਊਂ ਬੇਦੋਸ਼ੋਂ ਕਾ ਖਾਣਾ। ਵੀ ਇਹ ਸ਼ਰਾਬਾਂ ਕਬਾਬਾਂ ਤਾਂ ਨਹੀਂ ਪੀਣ ਵਾਲੇ, ਇਹ ਮਾਸ ਹੱਤਿਆ ਗਊ ਗਰੀਬ ਤੇ ਜਾਂ ਹੋਰ ਜ਼ੋਰ ਜੁਰਮ ਘਰਾਂ ਤਾਂ ਨਹੀਂ ਕਰਨ ਵਾਲੇ, ਇਹਦਾ ਜੇ ਛਕ ਲਿਆ ਮੇਰੀ ਬਿਰਤੀ ਵੀ ਵਿਗਾੜ ਦੇਣਗੇ। ਇਹ ਬੇਦੋਸ਼ ਹੈ, ਇਹਦੀ ਹੱਕ ਸੱਚ ਦੀ ਕਮਾਈ, ਭਾਈ ਲਾਲੋ ਤੇ ਮਲਕ ਭਾਗੋ। ਇੱਕ ਪਾਸੇ ਖੂਨ ਗਰੀਬਾਂ ਦਾ ਨਿਚੋੜਿਆ, ਰਤ ਨਿਚੋੜੀ ਹੈ, ਇੱਕ ਪਾਸੇ ਹੱਕ ਸੱਚ ਹੈ। ਕਬ ਹੀ ਖਾਊਂ ਬੇਦੋਸ਼ੋਂ ਕਾ ਖਾਣਾ, ਹਮਾਰਾ ਹੈ ਬੇਦੋਸ਼ੋਂ ਕਾ, ਪਰ ਨਿਤ ਨਇਆ ਬਾਨਾ ਨਇਆ ਪਾਨਾ ਨਇਆ ਖਾਣਾ। ਬੇਮੁਹਤਾਜੀ ਮੰਗ ਲੈ ਫਕੀਰਾ, ਤੇਰੇ ਵਿੱਚ ਗੁਣ ਬਹੁਤ ਹੈ, ਐ ਨਜ਼ਰ ਕਰ ਦੇਵੇਂ ਮੇਰੀ ਰਿਆਸਤ ਵਿੱਚ ਤੂੰ ਮਰੇ ਨੂੰ ਜਿਉਂਦਾ ਕਰ ਦੇਵੇਂ।
ਇਹ ਗੱਲ ਕਹਿਣ ਲੱਗੇ, ਅੱਛਾ, ਇੱਕ ਜੇ ਬਾਹਲਾ ਤੇਰੇ ਮਨ ਵਿੱਚ ਆਈ ਜਾਂਦਾ ਹੈ ਨਾ ਵੀ ਮੰਗਿਆ ਨਹੀਂ ਫਕੀਰ ਨੇ, ਇੱਕ ਗੱਲ ਮੰਗ ਲੈਂਦੇ ਆ। ਕੀ ਗੱਲ? ਬਾਦਸ਼ਾਹ ਸਾਹਮਣੇ ਖੜ੍ਹਾ ਹੈ। ਕਹਿਣ ਲੱਗਿਆ, ਜਿਹੜਾ ਨਾ ਸੂਰਜ ਸਾਹਮਣੇ ਸੀ, ਕਿਰਨ ਪੈਂਦੀ ਮਿੱਠੀ ਮਿੱਠੀ, ਔਰ ਮੇਰੇ ਨੇਤਰ ਲੱਗੇ ਹੋਏ ਸੀ, ਉਹ ਕਿਰਨਾਂ ਮੇਰੇ ਸਰੀਰ, ਜਟਾਂ ਸਰੀਰ ਤੇ ਪੈਂਦੀਆਂ ਸੀ, ਔਰ ਮੇਰੇ ਤਾਂ ਝਰਨੇ ਅੰਮ੍ਰਿਤ ਦੇ ਵਗਦੇ, ਜਿਹੜੇ ਵਗਦੇ ਦਰਿਆ ਤੈਂ ਤੋੜ ਦਿੱਤੇ, ਵਿਘਨ ਪਾ ਦਿੱਤਾ। ਉਹ ਬਾਦਸ਼ਾਹ, ਮੈਂ ਤੇਰੇ ਤੋਂ ਇਹੀ ਮੰਗ ਮੰਗਦਾ, ਮੇਰੇ ਰਸ ਵਿੱਚ ਵਿਘਨ ਨਾ ਪਾ, ਪਾਸਾ ਵੱਟ ਕੇ ਇੱਕ ਪਾਸੇ ਹੋ ਜਾ। ਇਹ ਕੀ ਹਨ?
ਜੋ ਪ੍ਰਭ ਕੋ ਸਿਮਰੈ ਜੀ ਸੇ ਬੇਮੋਹਤਾਜੇ ਨੇ, ਪ੍ਰਭ ਕੋ ਸਿਮਰੈ ਜੀ ਬੇਮੋਹਤਾਜੇ ਨੇ। ਪ੍ਰਭ ਕੋ ਸਿਮਰੈ ਜੀ ਬੇਮੋਹਤਾਜੇ ਨੇ, ਜੋ ਪ੍ਰਭ ਕੋ ਸਿਮਰੈ ਜੀ ਬੇਮੋਹਤਾਜੇ ਨੇ। ਸਰਬ ਕੇ ਰਾਜੇ, ਸਰਬ ਕੇ ਰਾਜੇ, ਸਰਬ ਕੇ ਰਾਜੇ, ਉਹ ਤਾਂ ਸਰਬ ਕੇ।